ਕਿੱਦਾਂ ਸਾਰੇ? ਤੇ ਮੈਂ ਤੁਹਾਡਾ ਆਪਦਾ ਪੀਤਾ। ਤੁਸੀਂ ਕਹਿੰਦੇ ਹੋ ਪੀਤੇ ਬਈ ਦਾ ਕਦਾ ਬਲੌਗ ਨਹੀਂ ਆਇਆ। ਚੱਲ ਆਪਾਂ ਦੱਸਾਂ ਪਿੱਛੇ ਸਾਰੇ ਆਪਾਂ ਚੱਲਾਂਗੇ ਭਰਾ ਨੂੰ ਲੈਣ, ਆ ਵੀ ਨਾਲ ਜਾਊਗਾ।
ਸਕੂਲੇ।
ਸਕੂਲੇ ਮੈਂ ਵੀ ਆਵੇ ਗਈ ਸਹੀ ਲੈਣ ਚੱਲੇ ਭਰਾ ਨੂੰ ਸਕੂਲੋਂ। ਚੱਲੋ, ਗੇਟ ਖੋਲ ਜਲਦੀ। ਗੇਟ ਖੋਲ ਕੇ ਫਿਰ ਲੈ ਕੇ ਆਵਾਂਗੇ। ਆਪਾਂ ਜਾਵਾਂਗੇ ਬਲਵੀਰ ਸਕੂਲ, ਬਲਵੀਰ ਸਕੂਲ ਲੈਣ। ਸਹੀ ਜਾਈ ਜਾਂਦੇ ਭਰਾ ਨੂੰ ਲੈਣ ਆਪਦੇ ਨੂੰ। ਆਵੇ।
ਇੱਥੋਂ ਗਲੀ ਵਿੰਦੀ ਆ।
ਤੁਹਾਨੂੰ ਗਲੀ ਦਿਖਾਨਾ, ਹਾਲ ਦੇਖੋ ਗਲੀ ਦਾ, ਭੀੜੀ ਜਿਹੀ ਗਲੀ 'ਚ ਚੱਲੇ ਆ। ਤੇ ਆ ਸਾਡੇ ਨਾਲ ਇੱਕ ਬੰਦਾ ਹੋਰ ਆ।
ਅੱਲੋ ਜੀ।
ਤੁਸੀਂ ਮੇਰੇ ਪੁਰਾਣੇ ਵਲੌਗ 'ਚ ਵੀ ਦੇਖਿਆ ਹੋਊਗਾ। ਮੈਂ ਗਲੀ 'ਚ ਜਾਂਦਾ ਨਾ।